ਉੰਡੇ ਰਾਤੀ ਉਹ ਕਾਨੂੰਨ ਉਹ ਸਿਕਿਉਰਟੀ ਲਾਰਨ ਤੇ ਆ ਗਿਆ ਹੀ ਤਾਂ ਬੈਲ ਆ ਗਈ ਮੈਂ ਉਸ ਲਈ ਜਾਣੀ ਬੀ ਕਾਰ ਸਿਕਿਉਰਟੀ ਬਿਲਕੀ ਕੋਈ ਸਿਸਟਮ ਲਗਾਇਆ ਸਿਸਟਮ ਲੱਗੇ ਹੋਏ ਹਾਂਜੀ ਅੱਛਾ ਜੀ ਆ ਗਈ ਤੇ ਫਿਰ ਮੈਂ ਉਸ ਲਈ ਚੌਂਕੀਦਾਨ ਨੂੰ ਫੋਨ ਕੀਤਾ ਚੌਂਕੀਦਾਰ ਕਹਿੰਦਾ ਮੈਂ ਥੋੜੀ ਜਿਹਾ ਤੱਕ ਅਣਕੇ ਮੈਂ ਦੇਖਦਾ ਅੱਛਾ ਜੀ ਤੇ ਉਸ ਤੋਂ ਬਾਅਦ ਜਿੰਨ ਦੁਆਰਾ ਫੋਨ ਕੀਤਾ ਉਹਨੇ ਫੋਨ ਚੁੱਕਣਾ ਬੰਦ ਕਰਤਾ ਫਿਰ ਮੈਂ ਖੁਦ ਇੱਥੇ ਪਹੁੰਚਿਆ ਅੱਛਾ ਪਹਿਲਾਂ ਚੌਂਕੀ ਪਹੁੰਚ ਗਿਆ ਠੀਕ ਹੈ ਜੀ ਇਹਨਾਂ ਫੰਡਮੈਂਟ ਦੇਖਿਆ ਤਾਂ ਸ਼ਟਰ ਬੰਦੀ ਸ਼ਟਰ ਉੱਤੇ ਚੁੱਕਿਆ ਹੋਇਆ ਦਾ ਸੀ ਅੱਛਾ ਜੇ ਸ਼ੀਸ਼ਾ ਟੁੱਟਾ ਹੋਇਆ ਸੀ ਨਹੀਂ ਫੁੱਲ ਚੁੱਕਿਆ ਸੀ ਜਿਹਾ ਹਾਂ ਜੀ ਫੁੱਲ ਫੁੱਲ ਹੈ ਸੇਮ ਫੁੱਲ ਚੁੱਕਿਆ ਸੀ ਹਾਂ ਜੀ ਇਹ ਸ਼ੀਸ਼ਾ ਫੁੱਲਿਆ ਸੀ ਸ਼ੀਸ਼ਾ ਟੁੱਟਿਆ ਹੈ ਇਹ ਸ਼ੀਸ਼ਾ ਫੋਲ ਕਰਦੇ ਅੰਦਰ ਸਾਰਾ ਸਮਾਨ 30 ਲੈ ਕੇ 4 ਕਿਲੋ ਤਕਰੀਬ ਚਾਂਦੀ ਤੇ ਨਾ ਤੇ ਇੱਕ ਦਰਜਨ ਦੇ ਕਰੀਬ ਇੱਕ ਟ੍ਰੇ ਜਮ ਮੁੰਡੀਆਂ ਲਗੇ ਲੇਡੀਜ਼ ਜੈਂਟਸ ਅੱਛਾ ਇੱਕ ਦਰਜਨ 골ਡ ਪਿਊ 골ਡ ਹਾਂ ਜੀ ਨਹੀਂ ਰਿੰਗਾਂ ਸੀ ਜੈਂਗਲ ਢਾਈ ਕਿਤੋਲੇ ਲਾਲੋਂ ਦਾ ਕੁਝ ਨਹੀਂ ਤਿਆਰ ਕੋਸ਼ੀ ਸੀ ਅੱਛਾ ਜੀ ਉਹ ਕੈਸ਼ ਪਿਆਦਾ ਸੀ ਛੋਟੇ ਛੋਟੇ ਬੱਚਿਆਂ ਦੇ ਕਿੱਥੇ ਛੜੇ ਗਿਆ ਨੇ ਉਹ ਵੀ ਲੈ ਗਏ ਉਹ ਵੀ ਛੋਟੇ ਛੋਟੇ ਬੱਚਿਆਂ ਦੀਆਂ ਵਾਲੀਆਂ ਵਾਲਾ ਹਾਂ ਜੀ ਕਿ ਕੈਸ਼ ਵੀ ਛੋਟੇ ਛੋਟੇ ਵਾਲੀਆਂ ਟਿਲੀਆਂ ਕੋਕੇ ਹੁੰਦੇ ਜਿਹੜੇ ਉੱਤੇ ਆ ਉਹ ਵੀ ਨਾਲ ਹੀ ਲੈ ਗਏ ਅੱਛਾ ਇਹ ਸਾਰਾ ਸਨੈਸ਼ ਸ਼ੀਸ਼ੇ ਵਗੈਰਾ ਦਾ ਨੁਕਸਾਨ ਹੋਇਆ ਜੀ ਚੌਥਾ 5 ਲੱਖ ਦੇ ਕਰੀ 10 ਲੱਖ ਦੇ ਹਾਂ ਅੱਛਾ ਇਹ ਇੱਕ ਕਰੇ ਆ ਉਹ ਤੱਕ ਨਹੀਂ ਪਹੁੰਚੇ ਉਹ ਇਹ ਡਗੋ ਸੇਫ ਹੈ ਜੀ ਸੇਫਾ ਉਹ ਤੱਕ ਨਹੀਂ ਪਹੁੰਚੇ ਜਿਹੜਾ ਕਾਉਂਟਰਾਂ 'ਚ ਲੱਗਾ ਸਮਾਨ ਉਹ ਲੈ ਗਿਆ ਮਤਲਬ 1 ਸਾਲ ਹੋ ਗਿਆ ਅੱਡੇ ਦੇ ਵਿੱਚ ਲਗਾਤਾਰ ਚੌਕੀਦਾਰ ਜਿਹੜੇ ਆਪਣਾ ਕੰਮ ਕਰਦੇ ਪਈ ਠੀਕ ਹੈ ਮੇਰੀ ਸਾਲ ਡਿਆ ਸਾਲ ਤੋਂ ਕੋਈ ਵਾਰਦਾਤ ਨਹੀਂ ਹੋਈ ਸਾਲ ਤੋਂ ਹੁਣੇ ਅੱਜ ਮذਈ ਰਾਤ ਦੀ ਗੱਲ ਹੈ ਮذਈ ਉਦੋਂ ਵਾਰਦਾਤ ਹੋਈ ਆ ਅੱਛਾ ਜੀ ਉਹ ਵੀ ਮذਈ ਰਾਤੀ ਭਾਈ ਉਹਨਾਂ ਦਾ ਮੈਨੂੰ ਫੋਨ ਆਇਆ ਪੋਨੇ ਦੇ 3 ਵਜੇ ਨਾਲ ਮੈਨੂੰ ਕਹਿੰਦੇ ਰਵੀ ਦਾਦਾ ਮੇਰੀ ਦੁਕਾਨ 'ਚ ਚੋਰੀ ਹੋਈ ਆ ਤੇ ਇੱਥੇ ਆਓ ਚੌਂਕ 'ਚ ਜਦੋਂ ਹੀ ਆਏ ਚੌਂਕ ਦੇ ਵਿੱਚ ਚੌਕੀਦਾਰਾਂ ਨੂੰ ਪਹਿਲੇ ਨੰਬਰ ਦੇ ਫੋਨ ਲਾਇਆ ਇਹਨਾਂ ਨੇ ਸਾਡੇ ਫੋਨ ਨਹੀਂ ਚੁੱਕੇ ਹੈਗੇ ਦੋਨਾਂ ਨੇ ਹੀ ਚੁੱਕਿਆਗੇ ਫੋਨ ਬਾਅਦ ਵਿੱਚ ਅੱਧਾ ਅੱਧੇ ਘੰਟੇ ਬਾਅਦ ਉਹਨਾਂ ਨੇ ਸਾਡਾ ਫੋਨ ਚੁੱਕਿਆ ਕਹਿੰਦੇ ਸਾਨੂੰ ਬਣ ਕੇ ਦਿਓ ਗਟਰ ਦੇ ਵਿੱਚ ਛੁੱਟিয়ে ਦੇ ਅਸੀਂ ਰਾਤੀ ਜਾ ਕੇ ਫਿਰ ਪੁਲਸ ਨੂੰ ਇਨਫੋਰਮ ਕੀਤਾ ਮਲਾਦਮ ਆਏ ਦੋ ਉਹਨਾਂ ਨੇ ਵੀ ਮਦਦ ਲਿਖਤਪਰਤ ਕੀਤੀ ਦੇਖਿਆ ਸਾਰਾ ਮੋਕਾ ਮੋਕਾ ਉਹ ਸਾਡੇ ਨਾਲ ਜਿੱਥੇ ਇਹਨਾਂ ਨੂੰ ਬਣ ਕੇ ਸੁੱਟ ਕੇ ਗਏ ਦੇਈ ਉਹ ਜਾ ਕੇ ਦੇਖਿਆ ਉੱਥੇ ਨਾ ਕਹਿੰਦੇ ਸਾਨੂੰ ਨਾ ਲੋਈ ਦੇ ਨਾਲ ਬੰਨ ਦਿੱਤੇ ਦਾਈ ਲੋਈ ਦੀਆਂ ਲੀਰਾ-ਵੀਰਾ ਕਰਕੇ ਨਿੱਜੂ ਘਟੂ ਕੀ ਲਿਬੜੇ ਦੇ ਅੱਛਾ ਜੀ ਤੇ ਲੀਰਾ ਹੀ ਜੜੀਆਂ ਪਈਆਂ ਮਦੇ ਉਹਦੇ ਵਿੱਚ ਦੇਖਿਆ ਤੇ ਲੋਈ ਇੱਕ ਦੋ ਬਾਹਰੀ ਪਈ ਦੀ ਉਹਨਾਂ ਦੀ ਤੇ ਡੰਡੇ-ਡੁੰਡੇ ਇਹਨਾਂ ਦੇ ਉੱਥੇ ਹੀ ਪੇਦੇ ਉੱਥੇ ਹੀ ਸਾਨੂੰ ਇਹਨਾਂ ਦੀਆਂ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਸਮਾਨ ਹੀ ਪੇਦਾ ਤਿੰਨ ਘਟਰੀਆਂ ਬਰਾਮਤ ਹੋਈਆਂ ਠੀਕ ਹੈ ਜੀ ਹਾਂ ਤੇ ਉਹਨਾਂ ਨੂੰ ਪੁੱਛਿਆ ਕਹਿੰਦੇ ਫਿਰ ਬਾਅਦ ਸਾਨੂੰ ਮੇਰੀ ਪਿਸਤੌਲ ਦੀ ਨੋਕ ਤੇ ਲੱਗ ਗਈ ਉੱਧਰ ਤੇ ਉੱਧਰ ਜਾ ਕੇ ਕਹਿੰਦਾ ਸਾਨੂੰ ਪਹਿਲੇ ਜਦੋਂ ਅੱਧੇ ਪੌਨੇ ਘੰਟੇ ਬਾਅਦ ਉਹਨਾਂ ਨੇ ਛੱਡਿਆ ਤੇ ਛੜ ਗਿਆ ਕਹਿੰਦਾ ਵੀ ਇੱਧਰੋਂ ਆਏ ਬਾਗ ਵਾਲੇ ਪਾਸੇ ਆ ਗਏ ਇਸੇ ਵੀ ਉਹ ਪੋਜ਼ਿਟਿਵ ਵਾਣ ਸੀਗੇ ਕਹਿੰਦਾ ਨਹੀਂ ਉਹ ਪੈਦਲ ਹੀ ਕਹਿੰਦਾ ਉੱਧਰੋਂ ਆਏ ਆਪਣੇ ਸਕੂਲ ਵਾਲੇ ਪਾਸੇ ਪੈਦਲ ਆਏ ਪੈਦਲ ਆਏ ਚਾਹਾਂ ਉਹਨੂੰ ਪਿਸਤੌਲ ਸੀਗਾ ਪਿਸਤੌਲ ਸੀਗਾ ਤੇ ਇਹ ਮੈਂ ਕਹਿੰਦਾ ਜੀ ਤੇਰੇ ਦੋ ਮੁੰਡੇ ਆ ਤੇਰੇ ਤਿੰਨ ਮੁੰਡੇ ਮੈਂ ਤਿੰਨਾਂ ਕਹਿ ਨੂੰ ਨਹੀਂ ਜਾਣ ਦੇਣਾ ਜੇ ਤੂੰ ਰੋਲਾ ਰਪਾ ਪਾਇਆ ਕੋਈ ਵੀ ਗੱਲ ਆ ਇਹਨਾਂ ਸਭ ਤੋਂ ਵੱਡੀ ਨਿਰਾਕਤੀ ਤੇ ਇਸ ਪੁਲਿਸ ਪ੍ਰਸ਼ਾਸਨ ਦੀ ਆ ਜਿੱਥੇ ਹਰ ਟਾਈਮ ਅੱਜ ਤੋਂ 5-7 ਸਾਲ ਬਾਅਦ ਹਰ ਟਾਈਮ ਇੱਥੇ 24 ਘੰਟੇ ਪੁਲਿਸ ਦੀ ਡਿਊਟੀ ਹੁੰਦੀ ਸੀ ਬੜਾ ਮੇਨ ਔਰ ਬੜਾ ਇਤਿਹਾਸਿਕ ਅੱਲਾ ਪ੍ਰਾਣਾਚਾਲਾ ਚੁਰਾਇਆ ਵਾ ਨੈਸ਼ਨਲ ਹਾਈਵੇ ਰੋਡ ਬਗਦਾ ਇੱਥੇ ਵੱਡੀ ਨਿਰਾਕਤੀ ਜਿਹੜੀ ਆ ਨਾ ਪ੍ਰਕਾਸ਼ਿੰਦੀ ਆ ਇੱਥੇ ਕੋਲਾਰ ਦਾਤ ਕਰਕੇ ਤੇ ਕੋਈ ਨਹੀਂ ਪੁੱਛਦਾ ਕਿਸਦਾ ਇੱਕ ਐਡੀ ਵੱਡੀ ਚੋਰੀ ਹੋ ਗਿਆ ਅਜੇ ਤੱਕ ਐਸਾ ਤੋਂ ਪ੍ਰਾਣਾਚਾਲਾ ਇੱਥੇ ਆ ਕੇ ਇਹ ਹੁਣੇ ਦੇਖਿਆ ਨਹੀਂ ਮੌਕਾ ਨਹੀਂ ਵੇਖਿਆ ਰਾਤ 2-3 ਵਜੇ ਦੀ ਚੋਰੀ ਹੋਈ ਹੋਏ ਇਹ ਤਾਂ ਘਸਟੋ ਤੇ ਨਹੀਂ ਆਇਆ ਆ ਰਾਤ ਫਾਰਮੈਲ ਦੀ ਕਰਕੇ ਲੈ ਗਏ ਆ ਸਾਨੂੰ ਆ ਕੇ ਵਿਸ਼ਵਾਸ ਦੇਣ ਕਿ ਅਸੀਂ ਪ੍ਰਸ਼ਾਸਨ ਵਿੱਚ ਸਾਰਾ ਕੰਮ ਕਰ ਰਹੇ ਆ ਅਸੀਂ ਉਹਦੀ ਦੇਖ ਚੋਰਾਂ ਨੂੰ ਲੱਭ ਰਹੇ ਆ ਕੋਈ ਦੱਸਣ ਅਜੇ ਤੱਕ ਨੂੰ ਸਾਡੇ ਕੋਲ ਕੋਈ ਵੀ ਆਇਆ ਐਡੀ ਚੋਰੀ ਹੋਣ ਦੇ ਬਾਵਜੂਦ ਵੀ ਕੱਲ ਨੂੰ ਅੱਜ ਇਹ ਚੋਰੀ ਹੋਈ ਆ ਅਗਲਾ ਨਾ ਹੋਰ ਕੋਈ ਹੋ ਜਾਏਗੀ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਇੱਥੇ ਆ ਕੇ ਅਸਚੋ ਸਾਨੂੰ ਵਿਸ਼ਵਾਸ ਦਿਵਾਵੇ ਇਹ ਬੰਦੇ ਅਸੀਂ ਟ੍ਰੇਸ ਕਰਨੇ ਆ ਜਾਈਦਾਂਗ ਵਿੱਚ ਤੇ ਅਸੀਂ ਇਹ ਸਾਮਾਨ ਗਰੀਬ ਦਾ ਬਾਪਤ ਕਰਾਉਣੇ ਆ ਇਹ ਮੜੀ ਪੁਰਾਣੀ ਦੁਕਾਨ ਹੈ 20 25 ਸਾਲ ਤੋਂ ਦੁਕਾਨ ਪੁਰਾਣੀ ਆ ਉਹਨਾਂ ਨੇ ਆਪਣੇ ਕੈਂਦੇ ਲਾਏ ਹੋਏ ਆ ਆਪਣੇ ਜਿਹੜੇ ਜੰਤਰ ਲਾਏ ਹੋਏ ਆ ਵੀ ਮੈਨੂੰ ਕੋਈ ਛੇੜ ਛੜ ਕਰੇ ਬੈਲ ਵੀ ਹੈ ਬੈਲ ਵੀ ਗਈ ਆ ਸਾਰਾ ਪ੍ਰਸ਼ਾਸਨ ਕੀ ਕਰ ਰਿਹਾ ਇਹ ਤਾਂ ਕਿ ਜੇ ਪ੍ਰਸ਼ਾਸਨ ਦੀ ਸਮਝ ਲੱਭੀ ਨਾ ਕੋਈ ਕਾਰਜ ਜਾਰੀ ਐਸੇ ਕਰਕੇ ਬੇਚਤੀ ਹੈ ਤੇ ਇੱਥੇ ਪ੍ਰਸ਼ਾਸਨ ਆ ਕੇ ਪੁਲਿਸ ਆ ਕੇ ਸਾਰੇ ਟੈਸਟ ਕਰਕੇ ਤਨਮਿਸ਼ ਲਾਜ਼ ਲਾਵੇ ਨਹੀਂ ਜੇ ਅਸੀਂ ਅੱਡਾ ਜਾਮ ਕਰੀਓ ਕਿ ਅਸੀਂ ਬੰਦੇ ਟੈਸਟ ਕਰ ਲੈਂਦੇ